ਮੈਂ ਕੁਲਦੀਪ ਸਿੰਘ ਸਾਂਗਰਾ, ਆਗੂ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਵੀ ਅੱਜ ਦਾ ਜਿਹੜਾ ਪ੍ਰੋਗਰਾਮ ਆ ਮੱਛੀ ਫਾਰਮ ਕਪੂਰਥਲਾ ਦੇ ਵਿੱਚ, ਇਹਦਾ ਪ੍ਰੋਗਰਾਮ ਦਾ ਮਕਸਦ ਇਹ ਆ ਵੀ ਆਪਾਂ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਵੱਲੋਂ ਆਪਣੀ ਗੱਲ ਰੱਖਣ ਵਾਸਤੇ, ਆਪਣਾ ਮੈਸੇਜ ਦੇਣ ਵਾਸਤੇ ਇਕੱਤਰ ਹੋਏ ਆ, ਨਾ ਕਿ ਕੋਈ ਅੱਜ ਆਪਾਂ ਧਰਨਾ ਲਾਇਆ। ਆਪਣਾ ਇੱਕ ਮੈਸੇਜ ਦੇਣ ਵਾਸਤੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ, ਜਿਹੜੇ ਇਹ ਗੱਲ ਕਹਿੰਦੇ ਆ ਵੀ ਕਿਸਾਨਾਂ ਨੇ ਦਰਿਆ ਦੀ ਜ਼ਮੀਨ ਤੇ ਕਬਜ਼ਾ ਕੀਤਾ, ਉਹਨਾਂ ਨੂੰ ਇਹ ਮੈਸੇਜ ਦੇਣ ਵਾਸਤੇ ਕਿ ਦਰਿਆ ਦੀ ਜ਼ਮੀਨ ਤੇ ਕਿਸਾਨਾਂ ਨੇ ਕਬਜ਼ਾ ਨਹੀਂ ਕੀਤਾ, ਜਦੋਂ ਕਿ ਸਰਕਾਰ ਨੇ ਪਾਣੀ ਛੱਡ ਕੇ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕੀਤਾ। ਸੋ ਇਸ ਵਾਸਤੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੱਜ ਮੱਛੀ ਦਾ ਠੇਕਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਮੱਛੀ ਦਾ ਠੇਕਾ ਸਰਕਾਰ ਨੇ ਕਰਨਾ ਹੈ, ਆਪਾਂ ਇਹ ਬੇਨਤੀ ਕਰਨ ਪਹੁੰਚੇ ਹਾਂ ਕਿ ਸਾਡੀਆਂ ਮਾਲਕੀ ਜ਼ਮੀਨਾਂ ਦਾ ਜਿਹੜਾ ਠੇਕਾ ਵਾ, ਉਹ ਕੋਈ ਨਾ ਲਵੇ। ਜੇ ਕੋਈ ਠੇਕੇਦਾਰ ਮੱਛੀ ਦਾ ਠੇਕਾ ਲੈਂਦਾ ਹੈ, ਉਹਦਾ ਜ਼ਿੰਮੇਵਾਰ ਉਹ ਖੁਦ ਆਪ ਹੋਵੇਗਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਨੇ ਕੋਈ ਮਸਲਾ ਹੱਲ ਨਾ ਕੀਤਾ, ਸਰਕਾਰ ਨੇ ਕਿਸਾਨਾਂ ਦੇ ਨਾਲ ਗੱਲਬਾਤ ਨਾ ਕੀਤੀ, ਤਾਂ ਕਿਸਾਨ ਇਸ ਚੀਜ਼ ਦਾ ਵਿਰੋਧ ਕਰਨਗੇ, ਕਿਸੇ ਨੂੰ ਆਪਣੀਆਂ ਮਾਲਕੀ ਜ਼ਮੀਨਾਂ 'ਚੋਂ ਮੱਛੀ ਨਹੀਂ ਫੜਨ ਦੇਣਗੇ ਕਿ ਉਹਦਾ ਜ਼ਿੰਮੇਵਾਰ ਜੋ ਵੀ ਆ, ਉਹ ਠੇਕਾ ਲੈਣ ਵਾਲਾ ਹੋਵੇਗਾ। ਪ੍ਰਸ਼ਾਸਨ ਨੇ ਆਪਣੀ ਡਿਊਟੀ ਕਰਨੀ ਆ, ਸਰਕਾਰ ਨੇ ਠੇਕਾ ਲੈ ਜਾਣਾ, ਕਿਸਾਨਾਂ ਨੇ ਮੱਛੀ ਨਹੀਂ ਫੜਨ ਦੇਣੀ ਤੇ ਜਿਹੜਾ ਠੇਕੇਦਾਰ ਆ, ਉਹ ਫਿਰ ਆਪਣੀ ਇਹ ਸਾਰੀ ਜ਼ਿੰਮੇਵਾਰੀ ਦਾ ਖੁਦ ਜ਼ਿੰਮੇਵਾਰ ਹੋਵੇਗਾ। ਕਿਉਂਕਿ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀਆਂ ਜ਼ਮੀਨਾਂ ਨੇ, ਇਹ ਸਰਕਾਰ ਦੀਆਂ ਨਹੀਂ, ਇਹ ਜ਼ਮੀਨਾਂ ਕਿਸਾਨਾਂ ਦੀਆਂ ਮਾਲਕੀ ਨੇ ਤੇ ਸਾਨੂੰ ਜੇ ਸਰਕਾਰ ਚਾਹੁੰਦੀ ਹੈ ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਪਾਉਣਾ ਹੈ, ਤੇ ਸਰਕਾਰ ਇਹਨਾਂ ਜ਼ਮੀਨਾਂ ਦਾ ਮੁਆਵਜ਼ਾ ਕਿਸਾਨਾਂ ਨੂੰ ਦੇ ਕੇ ਆਪਣਾ ਦਰਿਆ ਵਗਾਵੇ, ਜ਼ਮੀਨਾਂ ਅਕਵਾਇਰ ਕਰੇ ਤੇ ਕਿਸਾਨ ਆਪਣੀਆਂ ਜ਼ਮੀਨਾਂ ਹੋਰ ਕਿਤੇ ਜਾ ਕੇ ਲੈ ਲੈਣ ਤੇ ਸਰਕਾਰ ਵੀ ਆਪਣਾ ਕੰਮ ਕਰੇ ਤੇ ਕਿਸਾਨ ਵੀ ਆਪਣਾ ਕੰਮ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਮੱਛੀ ਦਾ ਠੇਕਾ ਕਰਾਉਣ ਵਾਲੇ ਮੁਲਾਜ਼ਮ ਮੁਰਦਾਬਾਦ! ਮੱਛੀ ਦਾ ਠੇਕਾ ਕਰਾਉਣ ਵਾਲੇ ਮੁਲਾਜ਼ਮ ਮੁਰਦਾਬਾਦ! ਮੱਛੀ ਦਾ ਠੇਕਾ ਕਰਾਉਣ ਵਾਲੇ ਮੁਲਾਜ਼ਮ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਮੱਛੀ ਦਾ ਠੇਕਾ ਕਰਾਉਣ ਵਾਲੇ ਮੁਲਾਜ਼ਮ ਮੁਰਦਾਬਾਦ! ਮੱਛੀ ਦਾ ਠੇਕਾ ਕਰਾਉਣ ਵਾਲੇ ਮੁਲਾਜ਼ਮ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ!
ਬਣ ਗਈ ਕਿ ਅਜੇ?